Arvind Kejriwal ji ਦਾ, ਭਗਵੰਤ ਮਾਨ ਜੀ ਦਾ, ਮਨੀਸ਼ ਸਿਸੋਦੀਆ ਜੀ ਦਾ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਔਰ ਇਹ ਬਹੁਤ ਇੱਕ ਇਤਿਹਾਸਕ ਜਿੱਤ ਆ ਜੀ ਸਾਡੇ ਵਾਸਤੇ। ਜਿਹੜਾ ਅਰਬਨ ਵੋਟਰ ਹੈ, ਉਹਦਾ ਆਮ ਆਦਮੀ ਪਾਰਟੀ ਦੇ ਵਿੱਚ ਜਿਹੜਾ ਵਿਸ਼ਵਾਸ ਜਤਾਉਣਾ ਹੈਗਾ, ਇਹ ਸਾਡੇ ਵਾਸਤੇ ਬਹੁਤ ਵੱਡੀ ਗੱਲ ਹੈ ਜੀ, ਮੋਰਲ ਬੂਸਟਰ ਹੈ। ਔਰ ਤੁਹਾਨੂੰ ਸਾਰਿਆਂ ਨੂੰ ਜਿਸ ਤਰ੍ਹਾਂ ਪਤਾ ਵੀ ਹੋਏਗਾ ਔਰ ਜਾਣ ਕੇ ਖੁਸ਼ੀ ਹੋਏਗੀ ਕਿ ਅਸੀਂ ਪੰਜਾਬ ਵੀ ਜਿੱਤੇ ਔਰ ਗੁਜਰਾਤ ਵੀ ਜਿੱਤੇ ਆ।
ਛੱਡ ਦੇ ਕਰਨ, ਕਰਨ ਛੱਡ ਦੇ।
ਜਿੱਥੇ ਬੀਜੇਪੀ ਦੀ ਟ੍ਰਿਪਲ ਇੰਜਨ ਸਰਕਾਰ ਹੈ, ਅਸੀਂ ਉੱਥੇ ਵੀ ਜਿੱਤੇ ਆ ਔਰ ਆਪਣੀ ਜਿੱਥੇ ਸਾਡੀ ਸਰਕਾਰ ਹੈ, ਉੱਥੇ ਵੀ ਜਿੱਤੇ ਆ। ਇੱਥੇ ਸਰਕਾਰ ਨੇ ਸਾਡੀਆਂ ਜਿਹੜੀਆਂ ਮਾਨ ਸਰਕਾਰ ਦੀਆਂ, ਭਗਵੰਤ ਮਾਨ ਸਰਕਾਰ ਦੀਆਂ ਜਿਹੜੀਆਂ ਪਾਲਿਸੀਜ਼ ਹੈ, ਉਹਦੇ ਤੇ ਜਿਹੜਾ ਅਰਬਨ ਵੋਟਰ ਹੈ, ਇਹਨਾਂ ਦੀ ਮੋਹਰ ਲਾਣੀ ਸਾਡੇ ਵਾਸਤੇ ਬਹੁਤ ਵੱਡੀ ਗੱਲ ਹੈ। ਤੇ ਜਿਹੜੀਆਂ ਚਾਹੇ ਈਜ਼ ਆਫ ਡੂਇੰਗ ਬਿਜ਼ਨਸ ਹੈ, ਅਸੀਂ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਏ ਹਾਂ, ਡਾਇਲੌਗ ਕੀਤਾ ਅਸੀਂ ਸਾਰੇ ਡਿਫਰੈਂਟ ਸੈਕਸ਼ਨਸ ਦੇ ਨਾਲ, ਜਿਹੜਾ ਸਾਡਾ ਅਸੀਂ ਡਾਇਲੌਗ ਸ਼ੁਰੂ ਕੀਤਾ, ਉਹਦਾ ਵੀ ਪੋਜ਼ਿਟਿਵ ਰੋਲ ਹੈ। ਈਜ਼ ਆਫ ਡੂਇੰਗ ਬਿਜ਼ਨਸ the, land pooling policy, ਜਿਹੜੀਆਂ ਗਵਰਨਮੈਂਟ ਦੀਆਂ ਪਾਲਿਸੀਜ਼ ਹੈ, ਇਹ ਕਿਤੇ ਨਾ ਕਿਤੇ ਉਹਦੇ ਤੇ ਮੋਹਰ ਹੈ। ਲੋਕਾਂ ਨੂੰ ਕੰਮ ਪਸੰਦ ਹੁੰਦਾ। ਜੇ ਇਹ ਜੇ ਗੱਲ ਸਿਰਫ ਇੰਨੀ ਕੁ ਹੁੰਦੀ ਕਿ ਰੂਲਿੰਗ ਪਾਰਟੀ ਨੂੰ ਜਿਹੜਾ ਹੁੰਦਾ ਲੋਕ ਫੇਵਰ ਕਰਦੇ ਆ, ਤਾਂ ਜਿਹੜੀ ਟ੍ਰਿਪਲ ਇੰਜਨ ਸਰਕਾਰ ਹੈ ਗੁਜਰਾਤ ਦੇ ਵਿੱਚ, ਸੈਂਟਰ, ਸਟੇਟ, ਲੋਕਲ ਬਾਡੀਜ਼, ਤੇ ਉੱਥੇ ਵੀ ਜਿਹੜੀ ਹੈਗੀ ਆਮ ਆਦਮੀ ਪਾਰਟੀ ਜਿੱਤੀ ਹੈ। So it's a very big day for Aam Aadmi Party, it's a very big day for Aam Aadmi.
Doctor ਸਾਹਿਬ, ਇੱਥੇ ਇੱਕ ਸਭ ਤੋਂ ਵੱਡੀ ਗੱਲ ਦੇਖਣ ਵਾਲੀ, ਗੁਰਪ੍ਰੀਤ ਸਿੰਘ ਗੋਗੀ ਹਨਾਂ ਤੇ ਪਹਿਲਾਂ ਭਰੋਸਾ ਕੀਤਾ ਗਿਆ ਸੀ Ludhiana West ਵੱਲੋਂ, ਉਹਨਾਂ ਨੇ ਇੱਕ ਵਾਰੀ ਫੇਰ ਆਮ ਆਦਮੀ ਆਮ ਆਦਮੀ ਪਾਰਟੀ ਤੇ ਭਰੋਸਾ ਕੀਤਾ ਗਿਆ ਔਰ ਸ਼ਾਇਦ ਤੁਹਾਡੇ ਕੈਬਨਿਟ ਕੁਲੀਗ ਵੀ ਬਣ- ਬਣਨ ਜਾ ਰਹੇ ਨੇ sanjeev arora.
ਜੀ ਹਾਂ, ਇਹ ਇਹ ਬਹੁਤ ਬਹੁਤ ਵੱਡੀ ਗੱਲ ਹੈ ਜੀ। ਹਾਂਜੀ ਜੀ। ਨਹੀਂ, ਅਜੇ ਤੁਸੀਂ ਸ਼ਾਇਦ ਕਿਉਂ ਕਹਿੰਦੇ ਹੋ? ਸਾਡੇ ਜੀ ਮੁੱਖ ਮੰਤਰੀ ਨੇ ਕਹਿਤਾ, ਨੈਸ਼ਨਲ ਕਨਵੀਨਰ ਨੇ ਕਹਿਤਾ, ਸਾਡੇ ਜਿਹੜੇ ਪੰਜਾਬ ਦੇ ਪ੍ਰਭਾਰੀ ਆ ਉਹਨਾਂ ਨੇ ਕਹਿਤਾ, ਹੁਣ ਸ਼ਾਇਦ ਤਾਂ ਨਾ ਨਾ ਕਹੋ ਤੁਸੀਂ ਮੰਨ ਲਓ।
ਹੂੰ ਜੀ, ਮਤਲਬ ਕਨਫਰਮ ਹੈ
ਆਮ ਆਦਮੀ ਪਾਰਟੀ ਜਿੰਦਾਬਾਦ।
ਹਾਂਜੀ, ਸੋ ਇਹ ਜਿਹੜਾ ਲੋਕਾਂ ਨੇ ਸਾਡੇ 'ਚ ਵਿਸ਼ਵਾਸ ਦਿਖਾਇਆ ਜੀ, ਅਸੀਂ ਹੁਣ ਜਿਹੜੇ ਵਾਅਦੇ ਉਹਨਾਂ ਨਾਲ ਕੀਤੇ ਆ, ਇੱਕ ਇੱਕ ਵਾਅਦਾ ਅਸੀਂ ਪੂਰਾ ਕਰਾਂਗੇ, ਪੰਜਾਬੀਆਂ ਨਾਲ ਵੀ ਔਰ ਲੁਧਿਆਣੇ ਦੇ ਲੋਕਾਂ ਨਾਲ ਵੀ।
ਡਾਕਟਰ ਸਾਹਿਬ, ਇਸ ਦਾ ਲੱਗਦਾ ਦੋ ਹਜ਼ਾਰ ਸਤਾਈ ਦੇ ਵਿੱਚ ਇਸ ਦਾ ਅਸਰ ਪਏਗਾ? ਕਿਉਂਕਿ ਅ, ਇਹ ਤਾਂ ਨਾ ਕਿਤੇ ਨੂੰ ਸੈਮੀਫਾਈਨਲ ਵੀ ਕਿਹਾ ਜਾ ਰਿਹਾ ਸੀਗਾ।
ਇਹ ਤਾਂ ਤੁਸੀਂ ਦੇਖੋ, ਪਹਿਲਾਂ ਇਲੈਕਸ਼ਨ ਤੋਂ ਪਹਿਲਾਂ ਤੁਸੀਂ ਸਾਰੇ ਕਹਿੰਦੇ ਸੀਗੇ, ਅੱਜ ਤੁਸੀਂ ਇਹਨੂੰ ਸਵਾਲ ਬਣਾ ਰਹੇ ਹੋ। ਤੁਸੀਂ ਤੁਸੀਂ ਤਾਂ ਸੈਮੀ ਫਾਈਨਲ ਇਹਨੂੰ ਕਹਿੰਦੇ ਸੀ, ਸੈਮੀ ਫਾਈਨਲ ਜਿੱਤ ਲਿਆ, ਫਾਈਨਲ ਵੀ ਜਿੱਤਾਂਗੇ ਜੀ।
ਹੂੰ
ਹੋਰ ਕੰਮ ਕਰਾਂਗੇ ਜੀ, ਹੁਣ ਤਾਂ ਰਾਕਟ ਦੇ ਸਪੀਡ ਤੇ ਕੰਮ ਕਰਾਂਗੇ। ਦੇਖੋ, ਗੁਜਰਾਤ ਜਿੱਤਣਾ, ਪੰਜਾਬ ਜਿੱਤਣਾ, ਇਹ ਕੋਈ ਛੋਟੀ ਗੱਲ ਹੈ? ਬਹੁਤ ਵੱਡੀ ਗੱਲ ਹੈ, ਬਹੁਤ ਵੱਡੀ ਗੱਲ ਹੈ। ਸਾਡਾ ਜਿਹੜਾ ਕੈਡਰ ਹੈ ਨਾ ਜੀ, ਸਾਡੇ ਕੈਡਰ ਦਾ ਹਰ ਇੱਕ ਵਲੰਟੀਅਰ ਦਾ ਦੋ ਦੋ ਲੀਟਰ ਖੂਨ ਵੱਧ ਗਿਆ, ਅਸੀਂ ਡੋਨੇਟ ਕਰਾਂਗੇ ਜੀ।
ਡਾਕਟਰ ਸਾਹਿਬ, ਵਿਰੋਧੀ ਪਾਰਟੀਆਂ ਇਹ ਕਹਿੰਦੀਆਂ ਸੀਗੀਆਂ ਕਿ ਇਸ ਵਾਰੀ ਆਮ ਆਦਮੀ ਪਾਰਟੀ ਨਹੀਂ ਜਿੱਤਦੀ।
ਦੇਖੋ, ਜਿਹੜੀਆਂ ਵਿਰੋਧੀ ਪਾਰਟੀਆਂ ਹੈਗੀਆਂ ਨਾ ਜੀ, ਵੈਸੇ ਜੇ ਦੇਖਿਆ ਜਾਵੇ, ਮੈਂ ਲੋਕਾਂ ਦਾ ਵੀ ਧੰਨਵਾਦ ਕਰਦਾ, ਆਪਣੀ ਲੀਡਰਸ਼ਿਪ ਦਾ ਵੀ, ਨਾਲ ਮੈਂ ਜਿਹੜੀ ਜਿਹੜੇ ਉਹਨਾਂ ਦੇ ਲੀਡਰ ਆ ਉਹਨਾਂ ਦਾ ਵੀ ਧੰਨਵਾਦ ਕਰਦਾ, ਉਹਨਾਂ ਨੇ ਵੀ ਪੂਰਾ ਯੋਗਦਾਨ ਪਾਇਆ, ਉਹਨਾਂ ਦਾ ਵੀ ਧੰਨਵਾਦ ਕਰਦਾ, ਉਹਨਾਂ ਨੂੰ ਕਹਿੰਦੇ ਸ਼ਾਬਾਸ਼ ਆਈ ਦਈਓ
ਠੀਕ ਹੈ ਜੀ, ਠੀਕ ਹੈ, ਓਕੇ।
ਡਾਕਟਰ ਸਾਹਿਬ, ਡਾਕਟਰ ਸਾਹਿਬ, ਇੱਕ ਸਵਾਲ ਹੋਰ, ਲੁਧਿਆਣਾ ਦਾ ਜਿਹੜਾ ਮੁੱਦਾ ਹੈਗਾ, ਮੇਨ ਮੁੱਦਾ ਬੁੱਢਾ ਨਾਲਾ, ਉਸ ਦੇ ਉੱਪਰ ਕਿੰਨੀ ਕੁ ਅਹ, ਜਿਹੜੀ ਕਿ ਸੋਧ ਕਰੋਗੇ ਜਾਂ ਲੁਧਿਆਣੇ ਦਾ ਜਿਹੜਾ ਬੁੱਢਾ ਨਾਲਾ ਉਸ ਨੂੰ ਕਿੰਨਾ ਕੁ ਸਾਫ਼ ਕਰ ਦਿੱਤਾ ਹੁਣ ਤੱਕ?
ਜੀ। ਸ਼ਿੱਦਤ ਨਾਲ ਕੰਮ ਕਰਾਂਗੇ ਜੀ, ਸ਼ਿੱਦਤ ਨਾਲ ਕੰਮ ਕਰਾਂਗੇ। ਜਿਹੜਾ ਬੁੱਢਾ ਦਰਿਆ ਆ, ਉਹ ਉਹਨੂੰ ਰਿਵਾਈਵ ਕਰਨਾ ਸਾਡੀ ਟੌਪ ਪ੍ਰਾਇੋਰਟੀ ਹੈ।
ਆਬੋ ਹਵਾ, ਵਾਤਾਵਰਣ ਨੂੰ ਠੀਕ ਕਰਨਾ, ਜਿਹਦੇ ਵਿੱਚ ਸਮਾਜਿਕ ਵੀ ਹੈ, ਫਿਜ਼ੀਕਲ এনवायरमेंਟ ਵੀ ਹੈ, ਜਿਹਦੇ ਵਿੱਚ ਬੁੱਢਾ ਦਰਿਆ ਵੀ ਹੈ ਔਰ ਬਹੁਤ ਸਾਰੇ ਤੁਹਾਡੇ ਇਹਦੇ ਵਿੱਚ ਜਿਹੜੇ ਹੈਗੇ ਆ ਉਹ ਡਿਵੈਲਪਮੈਂਟ ਪ੍ਰੋਜੈਕਟਸ ਹੋਣੇ ਆ, ਨਵੀਆਂ ਮੈਡੀਕਲ ਇੰਸਟੀਚਿਊਟਸ, ਮੈਡੀਕਲ ਕਾਲਜਸ, ਜਿਹੜੇ ਤੁਹਾਡੇ ਮਤਲਬ ਇੰਡਸਟਰੀ ਨਵੀਂ ਆਣੀ ਆ। ਹੁਣ ਸਾਡਾ ਜਿਹੜਾ ਅਗਲਾ ਸਾਡਾ ਮੇਨ ਕੰਮ ਹੈ ਕਿ ਅਸੀਂ ਯੁੱਧ ਨਸ਼ੇ ਵਿਰੁੱਧ ਸਾਡਾ ਬਹੁਤ ਉਹਨੂੰ ਉਹਨੂੰ ਜਦੋਂ ਅਸੀਂ ਜਦੋਂ ਅਸੀਂ ਨਸ਼ੇ ਕੰਟਰੋਲ ਕਰਤੇ, ਪੰਜਾਬ ਚੋਂ ਕ੍ਰਾਈਮ ਕੰਟਰੋਲ ਹੋ ਗਿਆ, ਜਦੋਂ ਇੰਡਸਟਰੀ ਆਉਣ ਲੱਗੀ, ਮੈਸਿਵ ਸਕੇਲ ਦੇ ਉੱਤੇ ਅਸੀਂ ਇੰਪਲੋਇਮੈਂਟ ਜਨਰੇਟ ਕਰਕੇ ਆਪਣੇ ਜਿਹੜੇ ਨੌਜਵਾਨ ਹੈ ਉਹਨਾਂ ਦੇ ਹੱਥ ਵਿੱਚ ਉਹਨਾਂ ਦੇ ਹੱਥ ਵਿੱਚ ਇੱਕ ਪਾਸੇ ਮੋਬਾਈਲ ਤੇ ਦੂਜੇ ਪਾਸੇ ਟਿਫਨ, ਉਹ ਆਪਣੇ ਮੋਬਾਈਲ ਲੈ ਕੇ, ਟਿਫਨ ਲੈ ਕੇ ਆਪਣਾ ਡੇਲੀ ਕੰਮ ਤੇ ਜਾਇਆ ਕਰਨਗੇ। ਉਹ ਸਾਡੀ ਅਸਲੀ ਕਾਮਯਾਬੀ ਹੋਏਗੀ ਜੀ।
ਠੀਕ ਹੈ,
ਡਾਕਟਰ ਸਾਹਿਬ, ਬੁੱਢੇ ਨਾਲੇ ਦੇ ਨਾਲ ਜੁੜਿਆ ਹੋਇਆ ਇੱਕ ਸਵਾਲ ਹੈ ਕਿ ਗੋਗੀ ਜੀ ਨੇ ਆਪਣਾ ਅ, ਬਣਾਇਆ ਹੋਇਆ ਜਿਹੜਾ ਨੀਂਹ ਪੱਥਰ ਢਾ ਦਿੱਤਾ ਗਿਆ ਸੀਗਾ। ਉਹਨਾਂ ਨੇ ਕਿਹਾ ਸੀ ਅਫਸਰ ਕੰਮ ਨਹੀਂ ਕਰਦੇ, ਸੋ ਹੁਣ ਕੀ ਉਸ ਵੱਲ ਧਿਆਨ ਦਿੱਤਾ ਜਾਊਗਾ, ਅਫਸਰ ਕੰਮ ਕਰਦੇ ਜਾਂ ਨਹੀਂ ਕਰਦੇ?
ਨਹੀਂ ਨਹੀਂ, ਬਿਲਕੁਲ ਬਿਲਕੁਲ ਕਰਨਗੇ ਜੀ, ਬਿਲਕੁਲ ਕਰਨਗੇ। ਹੁਣ ਮੈਂ ਕਿਹਾ ਸਾਡਾ ਸਾਰਾ ਪੂਰਾ ਧਿਆਨ ਜਿਹੜਾ ਹੈਗਾ ਅਗਲਾ ਡੇਢ ਸਾਲ ਡਿਵੈਲਪਮੈਂਟ ਦੇ ਉੱਤੇ ਆ। ਮੈਂ ਤੁਹਾਨੂੰ ਕਹਿ ਰਿਹਾ ਕਿ ਅੱਗੇ ਵੀ ਅਸੀਂ ਪਹਿਲਾਂ ਵੀ ਕਰ ਰਹੇ ਸੀਗੇ, ਹੁਣ ਅਸੀਂ ਰਾਕਟ ਦੀ ਸਪੀਡ ਤੇ ਕੰਮ ਕਰਾਂਗੇ। ਜੋ ਲੋਕਾਂ ਨੇ ਸਾਨੂੰ ਬੂਸਟਰ ਡੋਜ਼ ਦਿੱਤੀ ਆ, ਔਰ ਤੁਹਾਡਾ ਮੀਡੀਆ ਦਾ ਵੀ ਧੰਨਵਾਦ ਕਿ ਤੁਸੀਂ ਬਹੁਤ ਅੱਛਾ ਰੋਲ ਪਲੇ ਕੀਤਾ। ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ, ਬਹੁਤ।